ਲਵਪ੍ਰੀਤ ਦੀ ਗੱਲ ਮੰਨ ਕੇ ਕੁਛ ਦੇ ਕੇ ਦੇਖਦੀ ਹਾਂ ਜਵਾਬ।
ਕੀ ਕੁਸਰ ਕੁਸਰ ਜੇ ਕਰੀ ਜਾਂਦੀ ਆ ਮੂੰਹ 'ਚ?
ਕੁਛ ਨਹੀਂ ਕੁਸਰ ਪੁਸਰ ਕਰਦੀ, ਅਸਲੀ ਰੰਗ ਨਾ ਦੇਖ ਲਈ ਫਿਰ ਮੇਰੇ।
ਹਾਏ ਮੈਂ ਮਰ ਜਾ।
ਹੁਣ ਤਾਂ ਮੈਂ ਤੈਨੂੰ ਮੰਮੀ ਮੰਮੀ ਕਰੀ ਜਾਂਦੀ ਸੀ, ਇਹ ਤੋਂ ਬਾਅਦ ਆਪਦੀ ਸਿੱਧੀ ਹੋ ਕੇ ਕੰਮ ਕਰਨ ਲੱਗ ਜਾ, ਬਾਹਲੀ ਨਾ ਮੇਰੇ ਤੇ ਰੋਬ ਜਾ ਝਾੜ।
ਨਹੀਂ ਬਹਿ ਜਾ ਟਿਕ ਕੇ ਤੂੰ ਆਰਾਮਦਾਰੀ ਨਾਲ। ਹਾਂ ਲੱਗ ਜਾ ਕੰਮ ਕਰਨ, ਕਿੱਧਰ ਨੌਕਰ ਨਹੀਂ ਲੱਗੀ ਐ।
ਹੁਣ ਤਾਂ ਤੂੰ ਠੀਠਰ ਫੜੇ ਸੀ ਅਸਲੀ, ਜਦੋਂ ਤੇਰੀ ਅਸਲੀ ਗੁੱਤਨੀ ਘੁਮਾਈ ਨਾ, ਫਿਰ ਤੂੰ ਮੁੰਡੇ ਨੂੰ ਦੱਸਣ ਜੋਗੀ ਵੀ ਨਹੀਂ ਰਹਿਣੀ।
ਨਹੀਂ ਕੁਤਰੀ ਤਾਂ ਮੈਂ ਕਮਾਉਂਗੀ ਤੇਰੀ, ਤੂੰ ਮੇਰੀ ਕੀ ਕਮਾ ਸਕਦੀ ਐ?
ਕਮਾਏਂਗੀ ਤੂੰ ਗੁੱਤਨੀ, ਉਮਰ ਦਾ ਲਿਹਾਜ਼ ਕਰ ਲੈ ਮਾੜਾ
ਹਾਂ। ਕੋਈ ਗੱਲ ਨਹੀਂ, ਮੇਰੇ ਮੁੰਡੇ ਨੂੰ ਬੈਠ ਕੇ ਗੱਲ ਕਰ ਲੈਣ ਦੇ ਮੈਨੂੰ।
ਤੌਲੇ ਝਾਟੇ ਵਾਲੀ ਉਮਰ ਦਾ ਲਿਹਾਜ਼ ਕਰ ਲੈ।
ਦੇਖ ਧੌਲਾ ਝਾਟਾ ਪਰਖਦੀ। ਨਹੀਂ ਤੇਰੀ ਮਾਂ ਨੂੰ ਵੀ ਆਈ ਕਹਿੰਦੀ ਸੀ ਤੂੰ।
ਮਾਂ ਇਹ ਜਿਹੇ ਲੱਛਣ ਨਹੀਂ ਕਰਦੀ ਤੀ ਜੇ ਤੂੰ ਕਰਤੂਤਾ ਕਰਦੀ ਐ।
ਨਹੀਂ ਉਹਦੇ ਮੁਰ ਤਾਂ ਭੱਜ ਭੱਜ ਕੇ ਕੰਮ ਕਰਦੀ ਸੀ।
ਮਾਂ ਐ ਫਿਰ ਉਹ ਧੀ ਸਮਝਦੀ ਤੀ, ਤੇਰੇ ਵਾਂਗੂ ਨਹੀਂ ਦੁਸ਼ਮਣ ਸੀ ਮੇਰੀ।
ਅੱਛਾ, ਮੈਂ ਦੁਸ਼ਮਣ ਐ?
ਤੂੰ ਸਮਝਦੀ ਐ ਮੈਨੂੰ।
ਨਹੀਂ ਤੂੰ ਸਾਡੇ ਸਾਰੀਆਂ ਘਰ ਦੀਆਂ ਗੱਲਾਂ ਲੋਕਾਂ ਕੋਲੇ ਦੱਸਦੀਆਂ। ਹੁਣ ਮੇਰੇ ਮੁੰਡੇ ਨੂੰ ਪਤਾ ਨਹੀਂ ਕੀ ਪੱਤੀ ਪੜਾ ਕੇ ਆਈਆਂ ਕੀ ਕਰਦੀ ਮੈਂ ਮੁੰਡੇ ਨਾਲ ਗੱਲ ਕੋਈ ਨਹੀਂ।